ਪਰ ਸ਼ੁੱਕਰਵਾਰ ਨੂੰ ਹਾਊਸ ਫੁੱਲ ਚਾਹੀਦੇ ਆ ਤੇ ਹਾਊਸ ਫੁੱਲ ਨਹੀਂ ਹੈਗੇ ਤਾਂ ਮੈਂ ਮਾਫੀ ਚਾਹੁੰਨਾ ਆਡੀਅנס ਤੋਂ ਵੀ ਕਿ ਹੱਕਦਾਰ ਨਹੀਂ ਹੈਗੀ ਇਹ ਕਹਿਣ ਦੇ ਵੀ ਨਵਾਂ ਕੰਟੈਂਟ ਜਾਂ ਅਲੱਗ ਕੰਟੈਂਟ ਨਹੀਂ ਬਣਦਾ ਤੇ ਤੁਹਾਡੀ ਜ਼ਿੰਮੇਵਾਰੀ ਆ ਦੇਖਣ ਵਾਲੇ ਦੀ ਜ਼ਿੰਮੇਵਾਰੀ ਆ ਬਣਾ ਦੋਗੇ ਜਾਂ ਟਾ ਦੋਗੇ ਤੁਹਾਡੇ ਹੱਥ ਆ ਸਾਡੀ ਵੀ ਆਖਰੀ ਵਾਰੀ ਆ ਇਸ ਤੋਂ ਬਾਅਦ ਸਾਡੀ ਵੀ ਬੱਸ ਆ ਜੇ ਤੁਹਾਨੂੰ ਫਿਲਮ ਸੱਚੀ ਮੁੱਚੀ ਵਧੀਆ ਲੱਗੀ ਆ ਜੇ ਦਿਲੋਂ ਵਧੀਆ ਲੱਗੀ ਆ ਦਾ ਦਿਲੋਂ ਲਿਖਿਓ ਬਿਲੋਂ ਬੋਲਿਓ ਸਿੱਗਲ ਜੀ ਸਾਰਿਆਂ ਨੂੰ ਮੈਨੂੰ ਲੱਗਦਾ ਵੀ ਜਿੰਨੇ ਆਰਟਿਸਟ ਆਏ ਸੀਗੇ ਸਾਰੇ ਬੋਲ ਕੇ ਗਏ ਆ ਸਾਰੇ ਚੰਗਾ ਹੀ ਬੋਲ ਕੇ ਗਏ ਆ ਸਾਡੀ ਟੀਮ ਦੇ ਬੰਦੇ ਆ ਆਪਣੇ ਪ੍ਰੋਡਕਟ ਲਈ ਕੋਈ ਮਾੜਾ ਬੋਲਦਾ ਵੀ ਨਹੀਂ ਹੁੰਦਾ ਅਸੀਂ ਡੇਢ ਮਹੀਨੇ ਤੋਂ ਬੋਲ ਹੀ ਰਹੇ ਆ ਲਗਾਤਾਰ ਬੋਲ ਰਹੇ ਆ ਚੰਗੀ ਚੀਜ਼ ਬਣਾਈ ਆ ਅਲੱਗ ਚੀਜ਼ ਬਣਾਈ ਆ ਤੁਸੀਂ ਦੇਖਣ ਜਾਇਓ ਮੇਰੇ ਹਿਸਾਬ ਨਾਲ ਤਾਂ ਸਾਨੂੰ ਇਹ ਗੱਲ ਸਾਡੀ ਕਹਿਣੀ ਨਹੀਂ ਬਣਦੀ ਜੇ ਅਸੀਂ ਇੰਨਾ ਕੰਮ ਕਰ ਚੁੱਕੇ ਆ ਏਦਾਂ ਦਾ ਕੰਮ ਕਰ ਚੁੱਕੇ ਆ ਵੀ ਪਲੀਜ਼ ਦੇਖਣਾਓ ਕਿ ਤੁਹਾਡੀ ਆਪਣੀ ਜ਼ਿੰਮੇਵਾਰੀ ਆ ਜੇ ਤੁਹਾਨੂੰ ਫਿਲਮ ਸੱਚੀ ਮੁੱਚੀ ਵਧੀਆ ਲੱਗੀ ਆ ਜੇ ਦਿਲੋਂ ਵਧੀਆ ਲੱਗੀ ਆ ਤਾਂ ਦਿਲੋਂ ਲਿਖਿਓ ਦਿਲੋਂ ਬੋਲਿਓ ਜੇ ਨਹੀਂ ਕੋਈ ਚੀਜ਼ ਵਧੀਆ ਲੱਗੀ ਉਹ ਵੀ ਸਾਨੂੰ ਦੱਸ ਦਿਓ ਅਗਲੀ ਵਾਰ ਤੋਂ ਅਸੀਂ ਠੀਕ ਕਰ ਲਾਂਗੇ ਪਰ ਸਾਨੂੰ ਇੱਕ ਮੌਕਾ ਜ਼ਰੂਰ ਚਾਹੀਦਾ ਸ਼ੁੱਕਰਵਾਰ ਨੂੰ ਫਿਲਮ ਦੇਖ ਕੇ ਆਪਾਂ ਸ਼ਨੀਵਾਰ ਨੂੰ ਬਹਿ ਜਾਾਂਗੇ ਉਦੋਂ ਗੱਲ ਕਰ ਲਾਂਗੇ ਪਰ ਸ਼ੁੱਕਰਵਾਰ ਨੂੰ ਬਿਨਾਂ ਫਿਲਮ ਦੇਖੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਸਿਨੇਮਾ ਨਹੀਂ ਬਣ ਰਿਹਾ ਜਾਂ ਅਲੱਗ ਸਿਨੇਮਾ ਨਹੀਂ ਬਣ ਰਿਹਾ ਸ਼ਨੀਵਾਰ ਨੂੰ ਸਵੇਰੇ 10 ਵਜੇ ਜਿੱਥੇ ਕਹੋਂਗੇ ਉੱਥੇ ਬਹਿ ਜਾਾਂਗੇ ਪਰ ਸ਼ੁੱਕਰਵਾਰ ਨੂੰ ਹਾਊਸ ਫੁੱਲ ਚਾਹੀਦੇ ਆ ਜੇ ਹਾਊਸ ਫੁੱਲ ਨਹੀਂ ਹੈਗੇ ਤਾਂ ਮੈਂ ਮਾਫੀ ਚਾਹੁੰਦਾ ਆਡੀਅנס ਤੋਂ ਵੀ ਕੀ ਹੱਕਦਾਰ ਨਹੀਂ ਹੈਗੀ ਇਹ ਕਹਿਣ ਦੇ ਵੀ ਨਵਾਂ ਕੰਟੈਂਟ ਜਾਂ ਅਲੱਗ ਕੰਟੈਂਟ ਨਹੀਂ ਬਣਦਾ ਸਾਡੀ ਵੀ ਆਖਰੀ ਵਾਰੀ ਆ ਇਸ ਤੋਂ ਬਾਅਦ ਸਾਡੀ ਵੀ ਬੱਸ ਆ ਇਹ ਤੁਹਾਡੀ ਜ਼ਿੰਮੇਵਾਰੀ ਆ ਦੇਖਣ ਵਾਲੇ ਦੀ ਜ਼ਿੰਮੇਵਾਰੀ ਆ ਬਣਾ ਦੋਗੇ ਜਾਂ ਢਾ ਦੋਗੇ ਤੁਹਾਡੇ ਹੱਥ ਆ ਸਤਿ ਸ਼੍ਰੀ ਅਕਾਲ ਪਰ ਸ਼ੁੱਕਰਵਾਰ ਨੂੰ ਹਾਊਸ ਫੁੱਲ ਚਾਹੀਦੇ ਆ ਜੇ ਹਾਊਸ ਫੁੱਲ ਨਹੀਂ ਹੈਗੇ ਤਾਂ ਮੈਂ ਮਾਫੀ ਚਾਹੁੰਦਾ ਆ ਆਡੀਅנס ਤੋਂ ਵੀ ਕਿ ਹੱਕਦਾਰ ਨਹੀਂ ਹੈਗੀ ਇਹ ਕਹਿਣ ਦੇ ਵੀ ਨਵਾਂ ਕੰਟੈਂਟ ਜਾਂ ਅਲੱਗ ਕੰਟੈਂਟ ਨਹੀਂ ਬਣਦਾ ਕਿ ਥੋਡੀ ਜ਼ਿੰਮੇਵਾਰੀ ਆ ਦੇਖਣ ਵਾਲੇ ਦੀ ਜ਼ਿੰਮੇਵਾਰੀ ਆ ਬਣਾ ਦੋਗੇ ਜਾਂ ਢਾ ਦੋਗੇ ਤੁਹਾਡੇ ਹੱਥ ਆ ਸਾਡੀ ਵੀ ਆਖਰੀ ਵਾਰੀ ਆ ਇਸ ਤੋਂ ਬਾਅਦ ਸਾਡੀ ਵੀ ਬੱਸ ਆ ਜੇ ਤੁਹਾਨੂੰ ਫਿਲਮ ਸੱਚੀ ਮੁੱਚੀ ਵਧੀਆ ਲੱਗੀ ਆ ਜੇ ਦਿਲੋਂ ਵਧੀਆ ਲੱਗੀ ਆ ਤਾਂ ਦਿਲੋਂ ਲਿਖਿਓ ਦਿਲੋਂ ਬੋਲਿਓ ਸੱਚੀ ਗੱਲ ਜੀ ਸਾਰਿਆਂ ਨੂੰ ਮੈਨੂੰ ਲੱਗਦਾ ਵੀ ਜਿੰਨੇ ਆਰਟਿਸਟ ਆਏ ਸੀਗੇ ਸਾਰੇ ਬੋਲ ਕੇ ਗਏ ਆ ਸਾਰੇ ਚੰਗਾ ਹੀ ਬੋਲ ਕੇ ਗਏ ਆ ਸਾਡੀ ਟੀਮ ਦੇ ਬੰਦੇ ਆ ਆਪਣੇ ਪ੍ਰੋਡਕਟ ਲਈ ਕੋਈ ਮਾੜਾ ਬੋਲਦਾ ਵੀ ਨਹੀਂ ਹੁੰਦਾ ਅਸੀਂ ਡੇਢ ਮਹੀਨੇ ਤੋਂ ਬੋਲ ਹੀ ਰਹੇ ਆ ਲਗਾਤਾਰ ਬੋਲ ਰਹੇ ਆ ਚੰਗੀ ਚੀਜ਼ ਬਣਾਈ ਆ ਅਲੱਗ ਚੀਜ਼ ਬਣਾਈ ਆ ਤੁਸੀਂ ਦੇਖਣ ਜਾਇਓ ਮੇਰੇ ਹਿਸਾਬ ਨਾਲ ਤਾਂ ਸਾਨੂੰ ਇਹ ਗੱਲ ਸਾਡੀ ਕਹਿਣੀ ਨਹੀਂ ਬਣਦੀ ਜੇ ਅਸੀਂ ਇੰਨਾ ਕੰਮ ਕਰ ਚੁੱਕੇ ਆ ਏਦਾਂ ਦਾ ਕੰਮ ਕਰ ਚੁੱਕੇ ਆ ਵੀ ਪਲੀਜ਼ ਦੇਖਣਾਓ ਇਹ ਤੁਹਾਡੀ ਆਪਣੀ ਜ਼ਿੰਮੇਵਾਰੀ ਆ ਜੇ ਤੁਹਾਨੂੰ ਫਿਲਮ ਸੱਚੀ ਮੁੱਚੀ ਵਧੀਆ ਲੱਗੀ ਆ ਜੇ ਦਿਲੋਂ ਵਧੀਆ ਲੱਗੀ ਆ ਦਾ ਦਿਲੋਂ ਲਿਖਿਓ ਦਿਲੋਂ ਬੋਲਿਓ ਜੇ ਨਹੀਂ ਕੋਈ ਚੀਜ਼ ਵਧੀਆ ਲੱਗੀ ਉਹ ਵੀ ਸਾਨੂੰ ਦੱਸ ਦਿਓ ਅਗਲੀ ਵਾਰ ਤੋਂ ਅਸੀਂ ਠੀਕ ਕਰ ਲਾਂਗੇ ਪਰ ਸਾਨੂੰ ਇੱਕ ਮੌਕਾ ਜ਼ਰੂਰ ਚਾਹੀਦਾ ਸ਼ੁੱਕਰਵਾਰ ਨੂੰ ਫਿਲਮ ਦੇਖ ਕੇ ਆਪਾਂ ਸ਼ਨੀਵਾਰ ਨੂੰ ਬਹਿ ਜਾਾਂਗੇ ਉਦੋਂ ਗੱਲ ਕਰ ਲਾਂਗੇ ਪਰ ਸ਼ੁੱਕਰਵਾਰ ਨੂੰ ਬਿਨਾਂ ਫਿਲਮ ਦੇਖੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਸਿਨੇਮਾ ਨਹੀਂ ਬਣ ਰਿਹਾ ਜਾਂ ਅਲੱਗ ਸਿਨੇਮਾ ਨਹੀਂ ਬਣ ਰਿਹਾ ਸ਼ਨੀਵਾਰ ਨੂੰ ਸਵੇਰੇ 10 ਵਜੇ ਜਿੱਥੇ ਕਹੋਗੇ ਉੱਥੇ ਬਹਿ ਜਾਾਂਗੇ ਪਰ ਸ਼ੁੱਕਰਵਾਰ ਨੂੰ ਹਾਊਸ ਫੁੱਲ ਚਾਹੀਦੇ ਆ ਜੇ ਹਾਊਸ ਫੁੱਲ ਨਹੀਂ ਹੈਗੇ ਤਾਂ ਮੈਂ ਮਾਫੀ ਚਾਹੁੰਦਾ ਆਡियंस ਤੋਂ ਵੀ ਕਿ ਹੱਕਦਾਰ ਨਹੀਂ ਹੈਗੀ ਇਹ ਕਹਿਣ ਦੇ ਵੀ ਨਵਾਂ ਕੰਟੈਂਟ ਜਾਂ ਅਲੱਗ ਕੰਟੈਂਟ ਨਹੀਂ ਬਣਦਾ ਸਾਡੀ ਵੀ ਆਖਰੀ ਵਾਰੀ ਆ ਇਸ ਤੋਂ ਬਾਅਦ ਸਾਡੀ ਵੀ ਬੱਸ ਆ ਇਹ ਤੁਹਾਡੀ ਜ਼ਿੰਮੇਵਾਰੀ ਆ ਦੇਖਣ ਵਾਲੇ ਦੀ ਜ਼ਿੰਮੇਵਾਰੀ ਆ ਬਣਾ ਦੋਗੇ ਜਾਂ ਢਾ ਦੋਗੇ ਤੁਹਾਡੇ ਹੱਥ ਆ ਸਤਿ ਸ਼੍ਰੀ ਅਕਾਲ